Chardikla Time TV ਦੇਖ ਰਹੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ। ਮੈਂ ਪ੍ਰਵਿੰਦਰਵੀਰ ਸਿੰਘ ਪੰਧੇਰ ਪ੍ਰੋਗਰਾਮ Bolda Punjab 'ਚ ਤੁਹਾਡਾ ਸਵਾਗਤ ਕਰਦਾ। ਅੱਜ ਗੱਲ ਕਰਦੇ ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ, ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਮੇਤ ਹੋਰ ਅਹੁਦੇਦਾਰਾਂ ਦੀ ਚੋਣ ਹੋਈ ਹੈ। ਪ੍ਰਧਾਨ ਹਰਜਿੰਦਰ ਸਿੰਘ ਧਾਮੀ ਲਗਾਤਾਰ ਪੰਜਵੀਂ ਵਾਰ ਬਣੇ ਨੇ। ਹਰਜਿੰਦਰ ਸਿੰਘ ਧਾਮੀ ਨੂੰ ਕਿੰਨੀਆਂ ਵੋਟਾਂ ਪਈਆਂ, ਵਿਰੋਧੀ ਧਿਰ 'ਚ ਕੌਣ ਸੀ, ਵਿਰੋਧੀਆਂ ਨੂੰ ਕਿੰਨੀਆਂ ਵੋਟਾਂ ਪਈਆਂ, ਇਸ ਬਾਰੇ ਗੱਲਬਾਤ ਕਰਾਂਗੇ। ਮੇਰੇ ਨਾਲ ਗੱਲਬਾਤ ਲਈ ਮੇਰੇ ਸਹਿਯੋਗੀ ਗੁਰਮੁਖ ਸਿੰਘ ਰੁਪਾਣਾ ਜੀ ਮੌਜੂਦ ਨੇ। ਆਓ ਇਹਨਾਂ ਨਾਲ ਗੱਲ ਕਰਦੇ ਹਾਂ। ਰੁਪਾਣਾ ਜੀ, ਤੁਸੀਂ ਦੇਖਿਆ ਕਿ ਅੱਜ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਮੇਤ ਹੋਰ ਅਹੁਦੇਦਾਰਾਂ ਦੀ ਚੋਣ ਹੋਈ ਹੈ ਤੇ ਹਰਜਿੰਦਰ ਸਿੰਘ ਧਾਮੀ ਲਗਾਤਾਰ ਪੰਜਵੀਂ ਵਾਰ ਪ੍ਰਧਾਨ ਬਣੇ ਹੈ, ਤੇ ਕੀ ਕਾਰਨ ਹੈ ਕਿ ਲਗਾਤਾਰ ਡੇਢ ਦਹਾਕੇ ਤੋਂ ਇੱਕ ਹੀ ਧੜੇ ਦੇ ਜਿਹੜੇ ਕਿ ਪ੍ਰਧਾਨ ਬਣਦੇ ਆ ਰਹੇ ਨੇ? ਇਸ ਉੱਤੇ ਗੱਲ ਕਰਦੇ ਹਾਂ।
ਦੇਖੋ ਪ੍ਰਵਿੰਦਰ, ਗੱਲ ਇਹ ਹੈ ਕਿ ਆਪਾਂ ਦੇਖ ਰਹੇ ਹਾਂ ਕਿ ਜਿਵੇਂ ਤੁਸੀਂ ਦੱਸਿਆ ਕਿ ਅੱਜ SGPC ਦੀ ਚੋਣ ਹੋਈ ਹੈ। ਇੱਕ ਤਾਂ ਇਹ ਕਿ ਪਿਛਲੇ ਲਗਭਗ ਡੇਢ ਦਹਾਕੇ ਤੋਂ SGPC ਦੀ ਚੋਣ ਨਹੀਂ ਹੋ ਰਹੀ। ਜੇ SGPC ਦੀ ਚੋਣ ਹੋਵੇ ਤਾਂ ਹੋ ਸਕਦਾ ਕਿ ਪਾਸਾ ਪਲਟ ਸਕਦਾ। ਜ਼ਰੂਰੀ ਨਹੀਂ ਕਿ ਆਪਾਂ ਕਹੀਏ ਕਿ ਵਿਰੋਧੀ ਧਿਰ ਦੇ ਮੈਂਬਰ ਜ਼ਿਆਦਾ ਹੋਣ ਜਾਂ ਇਦਾਂ ਹੋ ਸਕਦਾ। ਉਹ ਤਾਂ ਹਲੇ ਭਵਿੱਖ ਦੇ ਗਰਭ ਚ ਆ ਵੀ ਹੋਣਾ ਕੀ ਹੋਣਾ ਕੀ ਨਹੀਂ, ਜਦੋਂ ਚੋਣ ਹੋਈ ਉਹਦਾ ਪਤਾ ਲੱਗੇਗਾ। ਅੱਜ ਜਿਹੜੀ SGPC ਦੀ ਇੱਕ ਸਾਲ ਬਾਅਦ ਪ੍ਰਧਾਨਗੀ ਦੀ ਚੋਣ ਹੁੰਦੀ ਆ ਨਵੰਬਰ ਚ ਹਰ ਸਾਲ, ਇਸ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਮੁੜ ਤੋਂ ਪੰਜਵੀਂ ਵਾਰ ਪ੍ਰਧਾਨ ਬਣੇ। ਚੰਗੀ ਗੱਲ ਹੈ, ਵੱਡੀ ਗੱਲ ਹੈ ਕਿ ਇੱਕੋ ਸ਼ਖਸੀਅਤ ਪੰਜ ਵਾਰ ਲਗਾਤਾਰ ਪ੍ਰਧਾਨ ਬਣ ਰਹੀ ਹੈ। ਵੈਸੇ ਤਾਂ ਆਪਾਂ ਇਹ ਨਹੀਂ ਕਹਿ ਸਕਦੇ ਕਿ SGPC ਇਤਿਹਾਸ 'ਚ ਹੋਇਆ, ਕਿਉਂਕਿ ਇਸ ਤੋਂ ਪਹਿਲਾਂ ਗੁਰਚਰਨ ਸਿੰਘ ਟੌਹੜਾ ਲਗਾਤਾਰ 25 ਸਾਲ ਪ੍ਰਧਾਨ ਰਹੇ, ਉਹਨਾਂ ਨੇ ਪ੍ਰਧਾਨਗੀ ਕੀਤੀ SGPC ਦੀ ਤੇ ਉਹ ਇੱਕ ਰਿਕਾਰਡ ਸੀ ਆਪਣੇ ਆਪ ਦੇ ਵਿੱਚ। ਤੇ ਪਰ ਫਿਰ ਵੀ ਇਹ ਹੈ ਕਿ ਉਸ ਤੋਂ ਬਾਅਦ ਪੰਜਵੀਂ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ। ਹੁਣ ਅੱਜ ਕੁੱਲ 136 ਮੈਂਬਰਾਂ ਨੇ ਵੋਟਾਂ ਪਾਈਆਂ, ਵੈਸੇ 148 ਹੈ ਜੀ, ਕੁਝ ਕੁ ਮੈਂਬਰ ਗੈਰ ਹਾਜ਼ਰ ਰਹੇ ਤੇ ਮੈਂਬਰਾਂ ਦੀ ਗਿਣਤੀ ਤਾਂ ਜ਼ਿਆਦਾ, ਪਰ ਬਹੁਤੇ ਕਿਉਂਕਿ ਡੇਢ ਦਹਾਕੇ ਤੋਂ, ਜਿਵੇਂ ਆਪਾਂ ਪਹਿਲਾਂ ਕਿਹਾ ਕਿ ਲੰਮੇ ਅਰਸੇ ਤੋਂ ਬਾਅਦ ਵੋਟਾਂ ਨਹੀਂ ਪੈ ਰਹੀਆਂ, ਤਾਂ ਇਸ ਕਰਕੇ ਬਹੁਤੇ ਕਾਫੀ ਮੈਂਬਰ ਨੇ ਜਿਹੜੇ ਹੈਗੇ ਉਹ ਉਮਰ ਦੇ ਲਿਹਾਜ਼ ਦੇ ਨਾਲ ਜਾਂ ਕਈ ਵਾਰ ਕਹਿੰਦੇ ਕਿਸੇ ਨਾ ਕਿਸੇ ਹਾਦਸੇ ਕਰਕੇ ਕਿਸੇ ਉਹ ਜਿਹੜੇ ਹੈਗੇ ਆ ਰੱਬ ਨੂੰ ਪਿਆਰੇ ਪਿਆਰੇ ਹੋ ਗਏ, ਤਾਂ ਇਸ ਕਰਕੇ ਉਹਨਾਂ ਦੀ ਜਿਹੜੀ ਗਿਣਤੀ ਉਹ ਘਟ ਗਈ। ਤਾਂ ਹੁਣ ਅੱਜ ਜਿਹੜਾ ਹਾਊਸ ਸੀ ਉਹਦੇ ਵਿੱਚ 136 ਮੈਂਬਰਾਂ ਨੇ VOTING ਜਿਹੜੀ ਕੀਤੀ ਹੈ, ਜਿਹਦੇ ਚੋਂ 117 ਵੋਟਾਂ ਉਹ ਹਰਜਿੰਦਰ ਸਿੰਘ ਧਾਮੀ ਨੂੰ ਪਈਆਂ ਤੇ 18 ਵੋਟਾਂ ਵਿਰੋਧੀ ਧਿਰ ਤੋਂ ਮਿੱਠੂ ਸਿੰਘ ਕਾਨੇਕੇ, ਜਿਹੜੇ ਪਹਿਲਾਂ ਵੀ SGPC ਦੀ ਚੋਣ ਜਿਹੜੀ ਹੈਗੀ ਉਹਨਾਂ ਪ੍ਰਧਾਨਗੀ ਦੀ ਲੜੀ ਹੈ, ਤੇ ਉਹ ਵੋਟਾਂ ਉਹਨਾਂ ਨੂੰ ਪਈਆਂ। ਇੱਕ ਵੋਟ ਕੈਂਸਲ ਹੋਈ ਹੈ। ਪਰ ਇੱਥੇ ਇੱਕ ਵੱਡੀ ਗੱਲ ਇਹ ਜਿਹੜੀ ਦੇਖਣ ਨੂੰ ਮਿਲੀ ਕਿ ਜਿਹੜੇ ਵਿਰੋਧੀ ਧਿਰ ਦੇ ਮਿੱਠੂ ਸਿੰਘ ਕਾਨੇਕੇ ਨੇ, ਉਹਨਾਂ ਦੀ ਇਹ ਵੋਟਾਂ, ਹੁਣ ਇਹ ਵੋਟ ਮਿੱਠੂ ਸਿੰਘ ਕਾਨੇਕੇ ਦੀ ਨਹੀਂ ਘਟੀ, ਇਹ ਜਿਹੜੀਆਂ ਵੋਟਾਂ ਪਿਛਲੇ ਅਰਸੇ ਸਾਲ ਨਾਲੋਂ ਘਟੀਆਂ ਤੇ ਉਹ ਵਿਰੋਧੀ ਧਿਰ ਦੀਆਂ ਘਟੀਆਂ। ਪਿਛਲੀ ਵਾਰ ਸੁਧਾਰ ਲਹਿਰ ਦੇ ਵੱਲੋਂ ਬੀਬੀ ਜਗੀਰ ਕੌਰ ਚੋਣ ਲੜ ਰਹੇ ਸੀ ਤੇ ਜਿਨ੍ਹਾਂ ਨੂੰ ਲਗਭਗ 30 ਦੇ ਆਸ-ਪਾਸ ਵੋਟਾਂ ਪਈਆਂ ਸੀ, ਤੇ ਇਸ ਵਾਰ ਉਦੋਂ 30 ਤੋਂ ਵੀ ਘਟ ਗਏ, ਆਪਾਂ ਤਾਂ 18 ਤੋਂ ਆ ਗਏ।
ਬਿਲਕੁਲ। ਹੂੰ ਹੂੰ ਹੂੰ
ਹੋਣਾ ਕੀ ਚਾਹੀਦਾ ਸੀ, ਜਿਸ ਹਿਸਾਬ ਦੇ ਨਾਲ ਤਰਨ ਤਾਰਨ ਦੀ ਜਿਮਨੀ ਚੋਣ ਦੇ ਵਿੱਚ ਸਮੁੱਚੀਆਂ ਜਿਹਨੂੰ ਪੰਥਕ ਧਿਰਾਂ ਕਿਹਾ ਜਾਂਦਾ ਉਹ ਇਕੱਠੀਆਂ ਨੇ, ਉਹਦੇ 'ਚ ਸਿਮਰਨਜੀਤ ਸਿੰਘ ਮਾਨ ਵੀ ਹੈ, ਉਹਦੇ 'ਚ ਸਾਬਕਾ ਸਿੰਘ ਸਾਹਿਬ ਗਿਆਨੀ ਹਰਪ੍ਰੀਤ ਸਿੰਘ ਜਿਹੜੇ ਪੁਨਰ ਸੁਰਜੀਤੀ ਧੜੇ ਦੀ ਅਗਵਾਈ ਕਰ ਰਹੇ ਆ ਉਹ ਵੀ ਨਾਲ ਹੈ, ਅੰਮ੍ਰਿਤਪਾਲ ਦੀ ਪਾਰਟੀ ਹੈ ਜਿਹੜੇ ਸੰਸਦ ਅੰਮ੍ਰਿਤਪਾਲ ਨੇ, ਸੰਸਦ ਸਰਬਜੀਤ ਸਿੰਘ ਖਾਲਸਾ ਨੇ, ਤੇ ਉਹਨਾਂ ਦੀ ਪਾਰਟੀ ਹੈ ਜਿਹੜੀ ਉਹ ਵੀ ਨਾਲ ਹੈ, ਤੇ ਹੋਰ ਕਾਫੀ ਧਿਰਾਂ ਨੇ।
ਹੂੰ ਜੀ। ਹੂੰ ਜੀ, ਬਾਰਿਸ਼। ਹੂੰ ਜੀ।
ਹੁਣ ਇੰਨੀਆਂ ਧਿਰਾਂ ਜਦੋਂ ਇੱਕ ਜਿਮਨੀ ਚੋਣ ਲੜ ਰਹੀਆਂ ਤਾਂ ਮੈਨੂੰ ਲੱਗਦਾ ਕਿ ਅੱਜ ਜੋ ਚੋਣ ਹੋਈ ਹੈ SGPC ਦੀ, ਤਾਂ ਉੱਥੇ ਵੀ ਸਾਰੀਆਂ ਧਿਰਾਂ ਨੂੰ ਇਕੱਠੇ ਹੋ ਕੇ ਜ਼ੋਰ ਲਾਉਣਾ ਚਾਹੀਦਾ ਸੀ।
ਹੂੰ
ਜਿੰਨੀਆਂ ਵੋਟਾਂ ਪਿਛਲੇ ਸਾਲ ਬੀਬੀ ਜਗੀਰ ਕੌਰ ਨੂੰ ਪਈਆਂ ਤੇ ਜੇਕਰ ਇਸ ਵਾਰ ਉਹਨਾਂ ਦੇ ਨਾਲੋਂ ਵੋਟਾਂ ਡਬਲ ਨਿਕਲਦੀਆਂ, ਹਾਰ ਜਿੱਤ ਵੱਖਰੀ ਗੱਲ ਹੈ, ਜੇ ਵੋਟਾਂ ਡਬਲ ਨਿਕਲਦੀਆਂ ਜਾਂ ਉਨੀਆਂ ਪੈ ਜਾਂਦੀਆਂ ਤਾਂ ਇਹ ਗੱਲ ਮੰਨੀ ਜਾ ਸਕਦੀ ਸੀ ਕਿ ਹਾਂ ਵਿਰੋਧੀ ਧੜਾ ਕਿਤੇ ਨਾ ਕਿਤੇ ਪਹਿਲਾਂ ਜਿੰਨਾ ਕਾਇਮ ਹੈ।
ਹੂੰ ਜੀ। ਹੂੰ ਜੀ।
ਪਰ ਬਹੁਤ ਜ਼ਿਆਦਾ ਇਹਨੂੰ ਆਪਾਂ ਹੁਣ ਕੀ ਕਹਿ ਸਕਦੇ ਹਾਂ ਕਿ ਇਹ ਵੋਟਾਂ ਪਹਿਲਾਂ ਨਾਲੋਂ ਵੀ ਨੀਚੇ ਆ ਗਈਆਂ, ਅੱਜ 30 ਤੋਂ ਅਸੀਂ 18 ਤੇ ਆ ਗਏ, ਤਾਂ ਇਸ ਦੀ ਸਾਰੇ ਪਾਸੇ ਚਰਚਾ ਹੈ।
ਹੂੰ ਹੂੰ
ਹੁਣ ਇਹਦੇ 'ਚ ਇੱਕ ਇਹ ਵੀ ਹੈ ਕਿ ਹਰ ਵਾਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਪੰਜਵੀਂ ਵਾਰ ਕਿਉਂ?
ਜੀ।
ਦੇਖੋ, ਇੱਕ ਤਾਂ ਇਹ ਕਿ ਜਿਹੜੇ ਹਰਜਿੰਦਰ ਸਿੰਘ ਧਾਮੀ ਨੇ ਉਹ ਸੁਖਬੀਰ ਸਿੰਘ ਬਾਦਲ ਧੜੇ ਦੇ ਬਹੁਤ ਜ਼ਿਆਦਾ ਨਜ਼ਦੀਕੀ ਹੈ।
ਜੀ।
ਦੂਜਾ, ਉਹਨਾਂ ਦਾ ਸੁਭਾਅ ਆਪਾਂ ਦੇਖਿਆ ਕਿ ਬਹੁਤਾ ਜ਼ਿਆਦਾ ਕੋਈ ਗਰਮ ਨਹੀਂ, ਉਹ ਬੜੇ ਨਿੱਘੇ ਜਿਹੇ ਸੁਭਾਅ ਦੇ ਮਾਲਕ ਹੈ ਤੇ ਬੇਸ਼ੱਕ ਸਾਰੇ ਕੰਮ ਉਹ ਆਪਣੇ ਹਿਸਾਬ ਨਾਲ ਕਰਦੇ ਆ, ਜੋ ਅਕਾਲੀ ਦਲ ਕਹਿੰਦਾ ਉਹ ਵੀ ਕਰੀ ਜਾਂਦੇ ਆ, ਜੋ ਸੁਖਬੀਰ ਬਾਦਲ ਕਹਿੰਦਾ ਉਹ ਵੀ ਕਰੀ ਜਾਂਦੇ ਆ, ਪਰ ਉਹ ਬਹੁਤਾ ਜ਼ਿਆਦਾ ਇਹ ਨਹੀਂ ਕਹਿੰਦੇ ਆਪਾਂ ਵੀ ਸ਼੍ਰੋਮਣੀ ਅਕਾਲੀ ਦਲ ਦੇ ਹੱਕ 'ਚ ਬੋਲਦੇ ਆ।
ਹੂੰ ਜੀ। ਹੂੰ
ਹਾਂ ਠੀਕ ਹੈ ਕਿ ਕੰਮ ਉਹੀ ਕਰਦਾ ਜੋ ਅਕਾਲੀ ਦਲ ਨੇ ਕਹਿਣਾ, ਪਰ ਉਹਨਾਂ ਦੇ ਕੰਮ ਕਰਨ ਦਾ ਜਿਹੜਾ ਤਰੀਕਾ ਉਹ ਇੱਕ ਵੱਖਰਾ ਹੀ ਤਰੀਕਾ ਹੈ।
ਜਾਣੀ ਕਿ ਕੋਈ ਉਂਗਲ ਨਹੀਂ ਚੱਕਦਾ।
ਬਿਲਕੁਲ ਉਹਨਾਂ ਤੇ ਕੋਈ ਉਂਗਲ ਜਿਹੜੀ ਉਹ ਨਹੀਂ ਉਠਾ, ਦੇਖੋ ਵਿਰੋਧੀ ਧਿਰਾਂ ਤਾਂ ਉਠਾਉਂਦੀਆਂ ਹੀ ਆਪਾਂ ਕਿਹਾ ਤੇ, ਪਰ ਅੱਜ ਜਦੋਂ ਇਹ ਚੋਣ ਹੋਈ ਉਸ ਤੋਂ ਬਾਅਦ ਸਭ ਤੋਂ ਪਹਿਲਾਂ ਅਕਾਲੀ ਦਲ ਦੇ ਜਿਹੜੇ ਸਕੱਤਰ ਨੇ ਦਲਜੀਤ ਸਿੰਘ ਚੀਮਾ, ਉਹਨਾਂ ਨੇ ਮੀਡੀਆ ਗੱਲਬਾਤ ਕੀਤੀ ਤੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਵੀ ਗੱਲਬਾਤ ਕੀਤੀ। ਸੋ ਆਪਾਂ ਇੱਕ ਵਾਰ ਪਹਿਲਾਂ ਨਜ਼ਰ ਮਾਰਦੇ ਹਾਂ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਕੀ ਕਿਹਾ।
ਰਾਮਦਾਸ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ। ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦਾ ਕੋਟਾਨ ਕੋਟ ਧੰਨਵਾਦ।
ਕੋਟਨ ਕੋਟ ਧੰਨਵਾਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਸਾਰੇ ਮੈਂਬਰ ਸਾਹਿਬਾਨਾਂ ਦਾ ਤੇ ਖਾਸ ਕਰਕੇ ਬੀਬੀਆਂ ਦਾ, ਤੇ ਸਭ ਤੋਂ ਵੱਧ ਧੰਨਵਾਦ ਸ਼੍ਰੋਮਣੀ ਅਕਾਲੀ ਦਲ ਦੀ ਸਾਰੀ ਲੀਡਰਸ਼ਿਪ ਤੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਜੀ ਬਾਦਲ। ਆਹ ਪੰਜਵਾਂ ਸਾਲ ਹੋ ਗਿਆ, ਬੜੇ ਚਿਰ ਦੀ ਲੋਕਾਂ ਦੀ ਸੀ ਜੀ ਇਹ ਲਿਫਾਫਿਆਂ ਚੋਂ ਨਿਕਲਦੇ ਆ, ਇਹਨਾਂ ਚੋਂ ਨਿਕਲਦੇ ਆ। ਪਰ ਮੈਂ ਕਹਿਣਾ ਚਾਹੁੰਦਾ, ਕੱਲ੍ਹ ਪਹਿਲਾਂ ਪ੍ਰਧਾਨ ਜੀ ਨੇ ਸਾਰਿਆਂ ਦੀ ਰਾਏ ਲਈ ਇਕੱਲੇ ਇਕੱਲੇ ਦੀ 3 ਦਿਨ, ਉਹ ਤੋਂ ਬਾਅਦ ਕੱਲ੍ਹ ਇੱਥੇ ਅਧਿਕਾਰ ਦੇ ਕੇ ਉਹਦੀ ਕੈਂਡੀਡੇਚਰ ਵੀ ਭਾਵੇਂ ਮੇਰੀ ਸੀ, ਉਹ ਇੱਥੇ ਆਪਣੇ ਐਲਾਨ ਕੀਤਾ। ਪਰ ਜਿਹੜੇ ਦੂਸਰੇ ਪਾਸੇ ਵਾਲੇ ਆ, ਜਿਹੜੇ ਕਹਿੰਦੇ ਆ ਵੀ ਅਸੀਂ ਲੋਕਤੰਤਰ ਬਹਾਲ ਕਰਨਾ, ਤੇ ਮੈਂ ਸਮਝਦਾ ਜਿੰਨਾ ਉਹਨਾਂ ਦੇ ਵਿੱਚ ਅੱਜ ਆਫੋ ਧਾਫੜ ਪਈ ਹਾਊਸ ਦੇ ਵਿੱਚ ਵੀ ਤੇ ਬਾਹਰ ਵੀ, ਤੇ ਪ੍ਰਧਾਨ ਨੇ ਵੀ ਨਹੀਂ ਕਿਸੇ ਫੈਸਲਾ ਹੋਇਆ ਤੇ ਕਹਿ ਜੀ ਮੈਂਬਰ ਆਪੋ ਵਿੱਚ ਹੀ ਫੈਸਲਾ ਕਰਨ। ਇਹ ਦਸਤੂਰ ਨਹੀਂ ਹੁੰਦਾ ਲੋਕਤੰਤਰ ਦਾ। ਲੋਕਤੰਤਰ ਦਾ ਦਸਤੂਰ ਹੁੰਦਾ ਕਿ ਲੋਕਤੰਤਰਿਕ ਪਾਰਟੀ ਇੱਕ ਨੂੰ ਆਪਣੇ ਪ੍ਰਧਾਨ ਨੂੰ ਅਧਿਕਾਰ ਦਿੰਦੀ ਆ, ਤੇ ਹਮੇਸ਼ਾ ਇਦਾਂ ਚੱਲਿਆ, ਚਾਹੇ ਪਾਰਲੀਮੈਂਟ ਹੋਵੇ, ਅਸੈਂਬਲੀ ਹੋਵੇ, ਚਾਹੇ ਕੋਈ ਹੋਰ ਅਦਾਰੇ ਹੋਣ। ਸੋ ਮੈਂ ਇਸ ਕਰਕੇ ਸ਼੍ਰੋਮਣੀ ਅਕਾਲੀ ਦਲ ਦਾ ਸਮੁੱਚੇ ਤੌਰ ਤੇ ਪ੍ਰਧਾਨ ਸਾਹਿਬ ਤੇ ਸਾਰੇ ਸੀਨੀਅਰ ਆਗੂ ਇਹਨਾਂ ਦਾ ਧੰਨਵਾਦ ਕਰਦਾ, ਜਿਹਨੀ ਪੰਜਵੀਂ ਵਾਰ, ਬੜਾ ਔਖਾ ਹੁੰਦਾ ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ, ਕਈ ਵਾਰੀ ਰੋਸੇ ਵੀ ਹੋ ਜਾਂਦੇ ਆ, ਤੇ ਮੈਂ ਇਸ ਸਾਰੇ ਹਾਊਸ ਦਾ ਧੰਨਵਾਦ ਕਰਦਾ। ਸੱਚ ਕਰਕੇ ਜਾਣਿਓ, ਕੱਲ੍ਹ ਵੀ ਜਿਹੜੇ ਪ੍ਰਧਾਨ ਜੀ ਨੇ ਐਲਾਨ ਕੀਤਾ ਸੀ, ਉਸ ਲਈ ਵੀ ਮੈਂਬਰਾਂ ਦੀ ਜਿਹੜੀ ਖੁਸ਼ੀ ਦੇਖਣ ਵਾਲੀ ਸੀ, ਤੇ ਅੱਜ ਜਿਹੜੇ ਵੋਟਾਂ ਪਈਆਂ ਤੇ ਅੱਜ ਵੀ ਜਿਸ ਹਿਸਾਬ ਦੇ ਨਾਲ ਮੈਂਬਰਾਂ ਨੇ ਆਪਣੀ ਖੁਸ਼ੀ ਪ੍ਰਗਟ ਕੀਤੀ ਕਿ ਮੈਨੂੰ ਐਲਾਨ ਕਰਨ ਨੂੰ ਵੀ 4-6 ਮਿੰਟ ਲੱਗ ਗਏ। ਸੋ ਇਹ ਮੈਂ ਸਮਝਦਾ ਸ਼੍ਰੋਮਣੀ ਅਕਾਲੀ ਦਲ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਇੱਕ ਸੁਮੇਲ ਆ। ਉਸ ਕਰਕੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਤੇ ਖਾਲਸੇ ਪੰਥ ਦਾ ਵੀ ਧੰਨਵਾਦ ਕਰਦਾ। ਤੇ ਇੱਕ ਬੇਨਤੀ ਵੀ ਕਰਨੀ ਚਾਹੁੰਦਾ ਕਿ ਸਰਬਸੰਮਤੀ ਨਾਲ ਸਾਰੀ ਚੋਣ ਹੋਈ ਆ, 11 ਮੈਂਬਰ ਅੰਤਰ ਕਮੇਟੀ ਦੇ ਚੁਣੇ ਗਏ ਤੇ 4 ਅਹੁਦੇਦਾਰ ਪ੍ਰਧਾਨ ਸਮੇਤ। ਤੇ ਮੈਂ ਇਹ ਅਰਜ਼ ਕਰਨੀ ਚਾਹੁੰਦਾ ਕਿ ਕਿਉਂਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ 350 ਸਾਲਾ ਜਿਹੜਾ ਇਹ ਸ਼ਹਾਦਤ ਗੁਰਪੁਰਬ ਆ, ਉਹ ਮਨਾਇਆ ਜਾ ਰਿਹਾ, ਜਿਹਦੀ 23 ਤਰੀਕ ਤੋਂ ਲੈ ਕੇ 29 ਤਰੀਕ ਤੱਕ ਆ ਅਸੀਂ ਮਤੇ ਵੀ ਪਾਏ ਆ ਤੇ ਪੜ੍ਹ ਕੇ ਵੀ ਦੱਸਿਆ। ਉਹਦੇ ਵਿੱਚ ਅਸੀਂ ਸਰਕਾਰ ਕੇਂਦਰ ਤੋਂ ਵੀ ਮੰਗ ਕੀਤੀ ਆ ਕਿ ਸਿੱਖਾਂ ਦਾ ਬਹੁਤ ਵੱਡਾ ਯੋਗਦਾਨ ਆ ਤੇ ਸਿੱਖਾਂ ਦੇ ਕਕਾਰਾਂ ਦਾ, ਜਾਂ ਕਈ ਵਾਰੀ ਕੀ ਹੁੰਦਾ ਵੀ ਉਧਰੋਂ ਪੇਪਰ ਦੇਣੇ ਹੁੰਦੇ ਆ, ਉਹ ਕਈ ਵਾਰੀ ਲਹਾ ਲੈਂਦੇ ਨਾਲ ਨਿਰਾਦਰ ਕਰਦੇ ਆ। ਉਹ ਤੋਂ ਇਲਾਵਾ ਸਾਡਾ ਜਿਹੜਾ ਮੇਨ ਮੁੱਦਾ ਅੱਜ ਦਾ ਸੀ, ਉਹ ਸੀਗਾ ਬੰਦੀ ਸਿੱਖਾਂ ਦਾ, ਕਿ ਕੇਂਦਰ ਸਰਕਾਰ 2019 ਦੇ ਫੈਸਲੇ ਦੇ ਉੱਤੇ ਠੋਸ ਆਪਣਾ ਫੈਸਲਾ ਲਵੇ। ਤੇ ਮੈਂ ਸਮਝਦਾ ਇਹਦੇ ਨਾਲ ਇੱਕ ਬਹੁਤ ਵੱਡਾ ਜਿਹੜਾ ਉਹ ਸੁਨੇਹਾ ਸਿੱਖ ਪੰਥ ਵਿੱਚ ਜਾਊਗਾ।
ਸੋ ਬਿਲਕੁਲ ਆਪਾਂ ਸੁਣਿਆ ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਨੇ ਇੱਕ ਗੱਲ ਕਹੀ ਹੈ ਕਿ ਬਹੁਤ ਜ਼ਿਆਦਾ ਉਤਸ਼ਾਹ ਸੀ ਮੈਂਬਰਾਂ ਦੇ ਵਿੱਚ। ਫਿਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜੇ ਕੰਮ ਰਹਿ ਗਏ ਉਹ ਕੰਮ ਪਹਿਲ ਦੇ ਆਧਾਰ ਤੇ ਕੀਤੇ ਜਾਣਗੇ। ਤੇ ਉਹਨਾਂ ਨੇ ਇੱਕ ਲਿਫਾਫਾ ਕਲਚਰ ਦੀ ਗੱਲ ਵੀ ਕੀਤੀ ਹੈ ਕਿ ਬੜੀ ਲੰਬੇ ਸਮੇਂ ਤੋਂ ਕਿਹਾ ਜਾ ਰਿਹਾ ਸੀ ਕਿ ਦੇਖੋ ਜੀ ਪ੍ਰਧਾਨ ਨੇ ਜਿਹੜੇ ਉਹ ਲਿਫਾਫਿਆਂ ਚੋਂ ਨਿਕਲ ਰਹੇ ਆ, ਉਹ ਕਹਿੰਦੇ ਹੁਣ ਤਾਂ ਲਿਫਾਫੇ ਚੋਂ ਨਹੀਂ ਨਿਕਲੇ, ਹੁਣ ਤਾਂ ਵੋਟਾਂ ਨਾਲ ਪ੍ਰਧਾਨ ਬਣਿਆ। ਠੀਕ ਹੈ, ਉਹਨਾਂ ਨੇ ਕਾਫੀ ਕੁਝ ਕਿਹਾ। ਪਰ ਇਸ ਤੋਂ ਬਾਅਦ ਆਪਾਂ ਡਾਕਟਰ ਦਲਜੀਤ ਸਿੰਘ ਚੀਮਾ ਨੇ ਕੀ ਕਿਹਾ, ਆਪਾਂ ਇੱਕ ਵਾਰ ਉਸ ਤੇ ਵੀ ਨਜ਼ਰ ਮਾਰਦੇ ਹਾਂ।
ਦਾ ਖਾਤਮਾ ਕਰਕੇ ਤੇ ਤੁਸੀਂ ਕਿਸੇ ਦਾ ਭਲਾ ਨਹੀਂ ਕਰ ਸਕਦੇ। ਇਸ ਕਰਕੇ ਉਹਨਾਂ ਨੂੰ ਇਸ ਗੱਲ ਨੂੰ ਸਮਝਣਾ ਚਾਹੀਦਾ, ਕਿਉਂਕਿ ਪਿਛਲੀ ਵਾਰੀ 33 ਪਈਆਂ ਸੀ, ਹੁਣ 18 ਤੇ ਆ ਗਿਆ ਕੰਮ। ਤੇ ਅਗਲੇ ਸਾਲ ਮੇਰੇ ਖਿਆਲ ਕਹਿਣ ਦੀ ਲੋੜ ਨਹੀਂ ਪੈਣੀ, ਸਰਬਸੰਮਤੀ ਹੋ ਜਾਣੀ।
ਨਹੀਂ, ਤੁਹਾਨੂੰ ਲੱਗਦਾ ਹੈ ਕਿ ਇਹਨਾਂ ਨੂੰ ਰਲੇਵਾਂ ਕਰ ਲੈਣਾ ਚਾਹੀਦਾ? ਚਲੋ ਤੁਹਾਡੇ ਵਿੱਚੋਂ ਹੀ ਨਿਕਲੇ ਨੇ, ਤੁਹਾਡੇ ਨਾਲ ਮਤਭੇਦ ਹੋ ਸਕਦੇ ਨੇ ਕੋਈ, ਪਰ ਕੋਸ਼ਿਸ਼ ਕੀਤੀ ਜਾਵੇਗੀ ਕਿ ਪੰਥ ਇੱਕ ਇਕੱਠਾ ਹੋ ਜਾਏ, ਕਿਉਂਕਿ ਤਾਂ ਚੰਗਾ ਨਹੀਂ ਲੱਗਦਾ ਹੈਗਾ।
ਮੈਂ ਸਮਝਦਾ ਇਹ ਹੁਣ ਏਕਤਾ ਵਾਲੇ ਪਾਸੇ ਕੰਮ ਵਧੇ।
ਠੀਕ ਹੈ।
ਐਡਾ ਵੱਡਾ ਫਤਵਾ ਹਾਊਸ ਦੇ ਵਿੱਚ, ਇੰਨਾ ਸਾਡੇ ਵਿਰੁੱਧ ਜ਼ੋਰ ਲੱਗਦਾ ਕੇਂਦਰ ਸਰਕਾਰਾਂ ਦਾ, ਸੂਬੇ ਦੀਆਂ ਸਰਕਾਰਾਂ ਦਾ, ਪੰਥ ਵਿਰੋਧੀ ਸ਼ਕਤੀਆਂ ਦਾ, ਕਿੰਨਾ ਗੁੰਮਰਾਹਕੁਨ ਪ੍ਰਚਾਰ ਕੀਤਾ ਜਾਂਦਾ। ਇਸ ਕਰਕੇ ਇਹ ਜਿਹੜਾ ਫਤਵਾ ਛੋਟੀ ਜਿਹੀ ਗੱਲ ਨਹੀਂ ਹੈ, ਪੰਥਕ ਫਤਵਾ ਜਿਹੜਾ ਵਾਰ-ਵਾਰ ਪੰਥ ਦੀ ਗੱਲ ਕਰਦੇ ਹੁੰਦੇ ਆ ਨਾ, ਇਹ ਪੰਥਕ ਫਤਵਾ, ਇਹ ਹਾਊਸ ਹੈ ਜਿਹੜਾ ਬੜਾ ਵੱਡੀਆਂ ਕੁਰਬਾਨੀਆਂ ਸ਼ਹਾਦਤਾਂ ਦੇਣ ਤੋਂ ਬਾਅਦ ਹੋਂਦ ਦੇ ਵਿੱਚ ਆਇਆ ਸੀ। ਅੱਜ ਹਾਊਸ ਨੇ ਫੈਸਲਾ ਕਰ ਦਿੱਤਾ। ਔਰ ਜਿਹੜੀ ਕਾਰਗੁਜ਼ਾਰੀ ਹੈ ਜਿਹੜੀ ਧਾਮੀ ਸਾਹਿਬ ਨੇ ਪਿਛਲੇ ਸਮੇਂ ਦੀ ਔਰ ਸਾਰੀ ਉਹਨਾਂ ਦੀ ਟੀਮ ਦੀ, ਸ਼੍ਰੋਮਣੀ ਕਮੇਟੀ ਦੇ ਮੈਂਬਰਾਂ ਦੀ, ਇਹ ਉਸ ਕਾਰਵਾਈ ਦੇ ਉੱਤੇ ਵੀ ਲੋਕਾਂ ਦੀ ਜਿਹੜੀ ਹੈ ਸੰਗਤ ਦੀ ਇਹ ਮੋਹਰ ਹੈ।
ਚੀਮਾ ਸਾਹਿਬ, ਕਿੰਨੀ ਕੁ ਮਜ਼ਬੂਤੀ ਮਿਲੂਗੀ ਅਕਾਲੀ ਦਲ ਨੂੰ ਇਸ ਜਿੱਤ ਦੇ ਨਾਲ?
ਦੇਖੋ, ਬਹੁਤ ਵੱਡੀ ਮਜ਼ਬੂਤੀ ਹੈ, ਕਿਉਂਕਿ ਸਾਰੇ ਦੁਨੀਆ ਦੀ, ਦੇਸ਼ ਦੀ, ਪੰਥ ਦੀ, ਪੰਜਾਬ ਦੀ ਨਜ਼ਰ ਇਸ ਵੇਲੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਚੋਣ ਤੇ ਲੱਗੀ ਸੀ। ਇਸ ਕਰਕੇ ਅਸੀਂ ਤਾਂ ਸਾਰੇ ਭਰਾਵਾਂ ਨੂੰ ਬੇਨਤੀ ਕੀਤੀ ਸੀ ਕਿ ਸ਼ਤਾਬਦੀ ਦਾ ਵਰ੍ਹਾ ਔਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੀ 350 ਸਾਲਾ ਸ਼ਤਾਬਦੀ ਹੈ, ਉਹਨਾਂ ਦੇ ਨਾਲ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਦੀ ਸ਼ਤਾਬਦੀ ਹੈ, ਤੇ ਆਓ ਇਹਦੇ ਤੇ ਇਕੱਠੇ ਹੋਈਏ। ਪਰ ਕੁਦਰਤੀ ਹੈ ਕਿ ਹਾਊਸ ਨੇ ਇਕੱਠੇ ਕਰ ਦਿੱਤੇ, ਹੁਣ ਫਰਕ ਵੀ ਕੀ ਰਹਿ ਗਿਆ? ਤੁਸੀਂ ਇਹ ਦੇਖੋ ਕਿ 136 ਦੇ ਵਿੱਚੋਂ 117 ਵੋਟਾਂ ਇੱਕ ਪਾਸੇ ਪੈਣ, ਤੇ ਇਸ ਤੋਂ ਵੱਡਾ ਏਕਾ ਹੋਰ ਕੀ ਹੋ ਸਕਦਾ? ਸੋ ਬਹੁਤ ਸਾਰੇ ਹਾਊਸ ਦਾ ਧੰਨਵਾਦ ਹੈ, ਬੜੀ ਵੱਡੀ ਸ਼ਾਬਾਸ਼ ਹੈ ਸ਼੍ਰੋਮਣੀ ਅਕਾਲੀ ਦਲ ਵਾਸਤੇ। ਔਰ ਅਸੀਂ ਸਮਝਦੇ ਹਾਂ ਇਹਦੇ ਨਾਲ ਸਾਡੀ ਜ਼ਿੰਮੇਵਾਰੀ ਵੀ ਹੋਰ ਵੱਧਦੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ ਆਪਣੀ ਭੂਮਿਕਾ ਜਿਸ ਤਰ੍ਹਾਂ ਪਿਛਲੇ ਸਮਿਆਂ ਦੇ ਵਿੱਚ ਨਿਭਾਈ ਹੈ, ਆਉਣ ਵਾਲੇ ਸਮਿਆਂ ਦੇ ਵਿੱਚ ਆਪਣੀ ਭੂਮਿਕਾ ਜਿਹੜੀ ਹੈ ਹੋਰ ਵੀ ਵੱਡੇ ਹੋ।
Thank you.
ਠੀਕ ਹੈ ਜੀ।
ਡਾਕਟਰ ਦਲਜੀਤ ਸਿੰਘ ਚੀਮਾ।
ਸੋ ਬਿਲਕੁਲ ਆਪਾਂ ਦੇਖਿਆ ਕਿ ਜੇ ਡਾਕਟਰ ਦਲਜੀਤ ਸਿੰਘ ਚੀਮਾ ਨੇ, ਉਹਨਾਂ ਨੇ ਅੱਜ ਇੱਕ ਨਸੀਹਤ ਜ਼ਰੂਰ ਦਿੱਤੀ ਹੈ। ਉਹਨਾਂ ਨੇ ਗਿਆਨੀ ਹਰਪ੍ਰੀਤ ਸਿੰਘ ਨੂੰ ਖਾਸ ਕਰਕੇ ਇਹ ਗੱਲ ਕਹੀ ਹੈ ਕਿ ਉਹਨਾਂ ਨੂੰ ਸੋਚਣਾ ਚਾਹੀਦਾ ਹੈ। ਔਰ ਅੱਜ ਗਿਆਨੀ ਹਰਪ੍ਰੀਤ ਸਿੰਘ ਮੀਡੀਆ ਸਾਹਮਣੇ ਤਾਂ ਨਹੀਂ ਆਏ ਅਜੇ ਤੱਕ, ਪਰ ਉਹਨਾਂ ਨੇ ਟਵੀਟ ਕੀਤਾ ਹੈ ਤੇ ਉਹਨਾਂ ਨੇ ਆਪਣੇ ਸੋਸ਼ਲ ਮੀਡੀਆ ਦੇ ਪੇਜ ਤੇ ਵੀ ਲਿਖਿਆ। ਉਹਨਾਂ ਨੇ ਇਹ ਕਿਹਾ ਕਿ ਉਹਨਾਂ ਨੇ ਚੈਲੰਜ ਕੀਤਾ ਖਾਸ ਕਰਕੇ ਅਕਾਲੀ ਦਲ ਨੂੰ ਉਹ ਕਹਿੰਦੇ ਵੀ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਸਾਡੇ ਹੱਕ 'ਚ ਪੰਥ ਦਾ ਫਤਵਾ ਹੈ, SGPC ਮੈਂਬਰਾਂ ਦਾ ਫਤਵਾ, ਪਰ ਉਹ ਕਹਿੰਦੇ ਤੁਸੀਂ ਇੱਕ ਵਾਰ ਚੋਣਾਂ ਲੜ ਕੇ ਦਿਖਾਓ ਵੀ ਜਿਹੜੇ ਤੁਹਾਡੇ ਨਜ਼ਦੀਕੀ ਹਰਿਆਣਾ ਦੇ ਵਸਨੀਕ ਬਲਦੇਵ ਸਿੰਘ, ਜਿਨ੍ਹਾਂ ਨੇ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਹੋਈ ਹੈ ਖਾਸ ਕਰਕੇ ਪੰਜਾਬ ਦੇ SGPC ਚੋਣਾਂ ਨੂੰ ਲੈ ਕੇ, ਉਹ ਕਹਿੰਦੇ ਉਹਨਾਂ ਨੂੰ ਕਹਿ ਕੇ ਤੁਸੀਂ ਪਟੀਸ਼ਨ ਵਾਪਸ ਕਰਾਓ, ਚੋਣਾਂ ਕਰਵਾਓ, ਉਸ ਤੋਂ ਬਾਅਦ ਫਿਰ ਦੇਖਦੇ ਹਾਂ ਕਿ ਪੰਜਾਬ ਦੇ SGPC ਦਾ ਫਤਵਾ ਕਿਹਨੂੰ ਮਿਲਦਾ।
ਹੂੰ ਹੂੰ ਹੂੰ
ਔਰ ਦੂਜੀ ਗੱਲ, ਅੱਜ ਨਾਲ ਹੀ ਵਰਕਿੰਗ ਕਮੇਟੀ ਜਿਹੜੀ ਇਹਨਾਂ ਦੀ ਖਾਸ ਕਰਕੇ ਐਗਜ਼ੈਕਟਿਵ ਕਮੇਟੀ ਹੁੰਦੀ ਹੈ SGPC ਦੀ, ਉਹਦੀ ਚੋਣ ਵੀ ਹੋਈ ਹੈ। ਤਾਂ ਉਹਦੇ ਵਿੱਚ ਟੋਟਲ ਜਿਹੜੇ ਮੈਂਬਰ ਨੇ ਉਹਦੇ ਚ ਸੁਰਜੀਤ ਸਿੰਘ ਗੜੀ ਤੇ ਸੁਰਜੀਤ ਸਿੰਘ ਤੁਗਲਵਾਲਾ, ਸੁਰਜੀਤ ਸਿੰਘ ਕੰਗ, ਗੁਰਪ੍ਰੀਤ ਸਿੰਘ ਝੱਬਰ, ਦਲਜੀਤ ਸਿੰਘ ਭਿੰਡਰ, ਬੀਬੀ ਹਰਜਿੰਦਰ ਕੌਰ, ਬਲਦੇਵ ਸਿੰਘ ਕੈਂਪੁਰੀ, ਮੇਜਰ ਸਿੰਘ ਢਿੱਲੋਂ, ਮਗਵਿੰਦਰ ਸਿੰਘ ਤੇ ਜੰਗ ਬਹਾਦਰ ਸਿੰਘ ਰਾਏ ਤੇ ਮਿੱਠੂ ਸਿੰਘ ਕਾਨੇਕੇ। ਇਹ ਮਿੱਠੂ ਸਿੰਘ ਕਾਨੇਕੇ ਉਹੀ ਨੇ ਜਿਨ੍ਹਾਂ ਨੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਖਿਲਾਫ ਚੋਣ ਲੜੀ ਹੈ।
ਹੂੰ
ਠੀਕ ਹੈ, ਹੁਣ ਉਹਨਾਂ ਨੂੰ ਵੀ ਇਹਨਾਂ ਨੇ ਕਾਰਜ, ਕਿਉਂ ਦੇਖੋ ਵਿਰੋਧੀ ਧਿਰ ਕੋਈ ਹੈ ਪਰ ਉਹਨਾਂ ਦੇ ਵਿੱਚ ਵੀ ਕਾਰਜਕਾਰਨੀ ਕਮੇਟੀ 'ਚ ਉਹਨਾਂ ਨੂੰ ਪਾਉਣਾ ਬਣਦਾ, ਤਾਂ ਇਸ ਕਰਕੇ ਉਹਨਾਂ ਨੂੰ ਵੀ ਕਮੇਟੀ ਦੇ ਵਿੱਚ ਜਿਹੜਾ ਉਹ ਸ਼ਾਮਲ ਕੀਤਾ ਗਿਆ।
ਹੂੰ
ਪਰ ਇੱਕ ਗੱਲ ਜ਼ਰੂਰ ਆ ਕਿ ਚਰਚਾ, ਜਿਵੇਂ ਆਪਾਂ ਕਹਿ ਰਹੇ ਹਾਂ ਕਿ ਪੰਜਵੀਂ ਵਾਰ ਦੀ ਚਰਚਾ ਹੈ, ਇੰਨੀ ਚਰਚਾ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦੇ ਜਿੱਤਣ ਦੀ ਨਹੀਂ ਜਿੰਨੀ ਚਰਚਾ ਉਹਨਾਂ ਦੇ ਪੰਜਵੀਂ ਵਾਰ ਪ੍ਰਧਾਨ ਬਣਨ ਦੀ ਸਾਰੇ ਪਾਸੇ ਹੋ ਰਹੀ ਹੈ।
ਹੂੰ ਜੀ, ਤਾਂ ਅਸੀਂ ਗੱਲ ਕੀਤੀ ਅੱਜ ਕਿ SGPC ਦੀਆਂ ਚੋਣਾਂ ਹੋਈਆਂ, ਹਰਜਿੰਦਰ ਸਿੰਘ ਧਾਮੀ ਪ੍ਰਧਾਨ ਬਣੇ ਨੇ, ਵਿਰੋਧੀ ਧਿਰ ਦਾ ਕੀ ਬਣਿਆ, ਇਸ ਸਭ ਉੱਤੇ ਅਸੀਂ ਜਿਹੜੀ ਕਿ ਅੱਜ ਗੱਲਬਾਤ ਕੀਤੀ। ਅੱਜ ਲਈ Bolda Punjab ਚ ਇੰਨਾ ਹੀ, ਸਾਨੂੰ ਦਿਓ ਇਜਾਜ਼ਤ, ਧੰਨਵਾਦ।